देखो आज का दिन हमने आपने इसलिए निमंत्रण किया कि पंजाब पुलिस ने इन कोऑर्डिनेशन विद सेंट्रल एजेंसी हरियाणा पुलिस दिल्ली पुलिस और इंटेलिजेंस एजेंसी जो पंजाब की हैं एक इंटरनेशनल टैरिस मड्यूल को बस्ट किया जिम्मे तुम्हें तो सारे नु पता सि पच्ची तरीक न एक गुरदासपुर सिटी थाने के उ ਐਂਡ ਗਨੇਡਾ ਅਟੈਕ ਹੋਇਆ ਸੀਗਾ ਜਿਸ ਦੇ ਸਬੰਧ ਵਿੱਚ ਐਫਆਈਆ ਦਰਜ ਕਰਕੇ ਇਨਵੈਸਟੀਗੇਸ਼ਨ ਅ ਜਾਰੀ ਕੀਤੀ ਗਈ ਸੀ ਤੇ ਜਦੋਂ ਪਰਤਾਂ ਖੁੱਲੀਆਂ ਕੜੀਨਾ ਕੜੀ ਹਿਊਮਨ ਐਂਡ ਤੇ ਟੈਕਨਿਕ ਐਂਡ ਦੀ ਜੋੜੀ ਤਾਂ ਇਹ ਇੱਕ ਸਾਹਮਣੇ ਆਈ ਕਿ ਆਈਐਸਈ ਬੈਡਸ਼ਾ ਜਾਦ ਪੱਟੀ ਜਿਹੜਾ ਟੈਰਿਸਟ ਹੈਗਾ ਉਹ ਇਨਕਲੂਜਨ ਵਿਦ ਜਸ਼ਾਨ ਬਖਤਰ ਤੇ ਉਹਦੇ ਨਾਲ ਉਸਨੇ ਇੱਕ ਮੋਡਿਊਲ ਬਣਾਇਆ ਤੇ ਉਹਦੇ ਨਾਲ ਇੱਕ ਅਮਨਦੀਪ ਏਲੀਅਸ ਅਮਨ ਪੰਨੂ ਜਿਹੜਾ ਕੀ ਬਰਦਾਸ਼ਤ ਕਰੋ ਨਿਵਾਸੀ ਹੈਗਾ ਉਹਨਾਂ ਨੇ ਇੱਕ ਆਪਣੇ ਪੰਜਾਬ ਦੇ ਸੂਬੇ ਦੇ ਵਿੱਚ ਤੇ ਦੇਸ਼ ਦੇ ਦੂਜੇ ਸੂਬਿਆਂ ਦੇ ਵਿੱਚ ਅਮਨ ਸ਼ਾਂਤੀ ਨੂੰ ਭੰਗ ਕਰਨ ਲਈ ਆਈਐਸਆਈ ਦੀ ਛਾਹ ਹੇ ਉੱਤੇ ਇੱਕ ਆ ਸਾਜਿਸ਼ ਰਜੀਆ ਜਿਸ ਉੱਤੇ ਉਹਨਾਂ ਦੇ ਮਨਸੂਬੇ ਸੀ ਕਿ ਸਰਕਾਰੀ ਅਦਾਰਿਆਂ ਦੇ ਉੱਤੇ ਅਤੇ ਪੁਲਿਸ ਸਟੇਸ਼ਨਾਂ ਦੇ ਉੱਤੇ ਹੈਂਡ ਗ੍ਰੇਨੇਡ ਅਟੈਕ ਕਰਨੇ ਤਾਂ ਜੋ ਇੱਕ دہشت ਦਾ ਮਾਹੌਲ ਕ੍ਰੀਏਟ ਕੀਤਾ ਜਾ ਸਕੇ ਲਾਨ ਆਰਡਰ ਨੂੰ ਡਿਸਟਰਬ ਕੀਤਾ ਜਾ ਸਕੇ ਆਪਸੀ ਭਾਈਚਾਰੇ ਦੇ ਵਿੱਚ ਵਰਗ ਪਾਇਆ ਜਾ ਸਕੇ ਉਸ ਦੀ ਲੜੀ ਵਿੱਚ ਜਿਹੜਾ ਜਸ਼ਾਨ ਅਕਤਰ ਸੀਗਾ ਤੇ ਜਿਹੜਾ ਕਿ ਜੁਲੰਧਰ ਰੂਲਰ ਦਾ ਰਹਿਣ ਵਾਲਾ ਹੈਗਾ ਤੇ ਚਾਹਯਾਤ ਪੱਟੀ ਜਿਵੇਂ ਤੁਹਾਨੂੰ ਪਤਾ ਹੀ ਹੈ ਕਿ ਉਹ ਪਾਕਿਸਤਾਨੀ ਹੈ ਤੇ ਆਈਐਸਆਈ ਦਾ ਇੱਕ ਪਰਪਰ ਹੈਗਾ ਜਿਹੜਾ ਹੁਣ ਹਿੰਦੁਸਤਾਨ ਦੇ ਵਿੱਚ ਐਂਟੀ ਨੈਸ਼ਨਲ ਐਕਟੀਵਿਟੀਜ਼ ਨੂੰ ਅੰਜਾਮ ਦੇ ਰਿਹਾ ਹੈਗਾ ਇਹ ਜਿਹੜਾ ਅਮਨ ਅਮਨਦੀਪ ਹੈ ਜਿਹੜਾ ਈਲੀ ਸਮਨ ਪੰਨੂ ਕਿਉਂਕਿ ਗੁਰਦਾਸਪੁਰ ਰਹਿਣ ਵਾਲਾ ਹੈਗਾ ਇਹ 2-3 ਸਾਲ ਪਹਿਲਾਂ ਕਿਉਂਕਿ ਰੂਟ ਦੇ ਨਾਲ ਅਮਰੀਕਾ ਪਹੁੰਚਦਾ ਹੈ ਤੇ ਇਹਨਾਂ ਦੇ ਕੰਟੈਕਟ ਦੇ ਵਿੱਚ ਆਉਂਦਾ ਹੈ ਅਤੇ ਉਹਨਾਂ ਦੇ ਇਸ਼ਾਰਿਆਂ ਦੇ ਉੱਤੇ ਇਹ ਫੁੱਟ ਸੋਲਜਰਸ ਨੂੰ ਇੱਥੇ ਰਿਕਰੂਟ ਕਰਦਾ ਹੈਗਾ ਤੇ ਜਿਨ੍ਹਾਂ ਨੇ ਇਹ ਮਤਲਬ ਜਿਹੜਾ ਇਸ ਵਾਰਦਾਤ ਨੂੰ ਅੰਜਾਮ ਦਿੰਦੇ ਆ ਉਹ ਇਹਨਾਂ ਕੋਲੇ ਬਾਹਰ ਬੈਠੇ ਜਿਹੜੇ ਵਿਦੇਸ਼ੀ ਸ਼ਯਾਦ ਪੱਟੀ ਤੇ ਜਸ਼ਾਨ ਅਕਤਰ ਇਹਨਾਂ ਨੂੰ ਇਸ ਮੋਡਿਊਲਸ ਨੂੰ ਜਿਹੜੇ ਕਿ ਫੁੱਟ ਸੋਲਜਰਸ ਜਿਹੜੇ ਕਿ ਅਮਨਦੀਪ ਉਹ ਰਿਕਰੂਟ ਕਰਦਾ ਉਹਨਾਂ ਨੂੰ ਹੈਂਡ ਗ੍ਰੇਨੇਡ ਸਪਲਾਈ ਕਰਦੇ ਨੇ ਉਸ ਉਸ ਦੀ ਲੜੀ ਦੇ ਵਿੱਚ ਹੀ ਪਹਿਲਾ ਹੈਂਡ ਗ੍ਰੇਨੇਡ ਇੱਕ ਇੱਕ ਸੋਜੀ ਸਾਜੀ ਅ ਕਾਂਸਪਰੇਸੀ ਦੇ ਤਹਿਤ ਅ ਅ ਗੁਰਦਾਸਪੁਰ ਦੇ ਇੱਕ ਪੁਲਿਸ ਸਟੇਸ਼ਨ ਦੇ ਉੱਤੇ ਸਿੱਟਿਆ ਜਾਂਦਾ ਫਿਰ ਉਸ ਤੋਂ ਬਾਅਦ ਇਹ ਸੀਗਾ ਇਹਨਾਂ ਦਾ ਅਪਰਚ ਪਲਾਨ ਇਹ ਸੀਗਾ ਕਿ 4-5 ਦਿਨਾਂ ਦੇ ਵਿਕਵੇ ਦੇ ਵਿੱਚ ਅਸੀਂ ਦੂਸਰਾ ਜਿਹੜੇ ਵਾਰਦਾਤ ਨੂੰ ਅੰਜਾਮ ਦੇਵਾਂਗੇ ਅਸੀਂ ਜਦੋਂ ਕੀ ਪਹਿਲਾਂ ਜਦੋਂ ਪਹਿਲੇ ਤੋਂ ਅਟੈਕ ਹੁੰਦਾ ਹੈ ਸਿਟੀ ਉਦਾਸਪੁਰ ਥਾਣੇ ਦੇ ਉੱਤੇ ਉਹਦੇ ਨਾਲ ਜਦੋਂ ਹਿਮਨੈਂਟ ਤੇ ਖੜੀਆਂ ਜੋੜਦੇ ਆ ਤਾਂ ਅਸੀਂ ਕੁਝ ਉਹਦੇ ਵਿੱਚ ਗ੍ਰਿਫਤਾਰੀਆਂ ਕਰਦੇ ਆ ਜਿਹਦੇ ਵਿੱਚ ਇੱਕ ਗੁਰਦੇਵ ਸਿੰਘ ਉਦਾਸਪੁਰ ਦਾ ਰਹਿਣ ਵਾਲਾ ਉਸ ਨੂੰ ਗ੍ਰਿਫਤਾਰ ਕੀਤਾ ਜਾਂਦਾ ਇੱਕ ਪ੍ਰਦੀਪ ਹੈ ਜਿਹੜਾ ਕਿ ਹੁਸ਼ਿਆਰਪੁਰ ਦਾ ਹੈਗਾ ਉਸ ਨੂੰ ਗ੍ਰਿਫਤਾਰ ਕੀਤਾ ਜਾਂਦਾ ਉਹਨਾਂ ਤੋਂ ਜਿਹੜੀ ਪੁੱਛਗਿੱਛ ਕੀਤੀ ਜਾਂਦੀ ਹੈ ਉਹਦੇ ਵਿੱਚ ਇਹ ਸਾਰੇ ਜਿਹੜਾ ਜਿਹੜੇ ਬੰਦੇ ਜਿਹੜਾ ਮੋਡਿਊਲ ਹੈ ਉਹ ਸਾਰਾ ਅਨਰੀਵਲ ਹੁੰਦਾ ਸਾਰੀ ਗੱਲ ਸਾਹਮਣੇ ਆਉਂਦੀ ਹੈ ਦੋ ਮੋਡਿਊਲਾਂ ਦੇ ਵਿੱਚ ਇੱਕ ਮੋਡਿਊਲ ਦੇ ਵਿੱਚ ਜਿਹੜੇ ਹਰਗੁਣ ਹੈ ਤੇ ਵਿਜੈ ਪ੍ਰਜਾਪਤੀ ਹੈ ਜਿਹੜਾ ਕਿ ਗਵਾਲੀਅਰ ਦਾ Madhya Pradesh ਦਾ ਰਹਿਣ ਵਾਲਾ ਹੈ ਹਰਗੁਣ ਹੈ ਜਿਹੜਾ ਕਿ ਜੀਰੇ ਦਾ ਰਹਿਣ ਵਾਲਾ ਹੈ ਉਸਨੇ ਤੇ ਇੱਕ ਉਸਦੇ ਤੀਸਰੇ ਸਾਥੀ ਨੇ ਜਿਸ ਦੀ ਪਛਾਣ ਕਰ ਦਿੱਤੀ ਗਈ ਹੈ ਟੀਮਾਂ ਡਿਸਪੈਚ ਕਰ ਦਿੱਤੀਆਂ ਗਈਆਂ ਉਸ ਨੂੰ ਅਰੈਸਟ ਕਰ ਲਈ ਇਸ ਟਾਈਮ ਤੇ ਮੈਂ ਉਸ ਦੀ ਜਿਹੜੀ ਹੈ ਜੈਡੈਂਟਿਟੀ ਡਿਸਕਲੋਸ ਨਹੀਂ ਕਰ ਸਕਦਾ ਉਸ ਨੂੰ ਉਹਨਾਂ ਨੂੰ ਦਿੱਲੀ ਪੁਲਿਸ ਨੇ ਅਰੈਸਟ ਕੀਤਾ ਹੈਗਾ ਜਿਹੜਾ ਕਿ ਉਹ ਸਾਡੇ ਇਸ ਕੇਸ ਦੇ ਵਿੱਚ ਜਿਨ੍ਹਾਂ ਨੇ ਇਸ ਇਸ ਨੂੰ ਵਾਰਦਾਤ ਨੂੰ ਅੰਜਾਮ ਦਿੱਤਾ ਸੀ ਦੂਸਰਾ ਜਿਹੜਾ ਮੋਡਿਊਲ ਸੀਗਾ ਉਸ ਨੂੰ ਸਾਨੂੰ ਇੱਕ ਆ ਸਾਡੇ ਕੋਲੇ ਕਿਉਂਕਿ ਸੀ ਇਹ ਇਹ ਉਹਨਾਂ ਨੂੰ ਫੜ ਚੁੱਕੇ ਸੀਗੇ ਪਹਿਲੇ ਗੁਰਦੇਤਰ ਨੂੰ ਤੇ ਪ੍ਰਦੀਪ ਨੂੰ ਉਹਨਾਂ ਦੀ ਇੰਟਰੋਗੇਸ਼ਨ ਤੋਂ ਸਾਨੂੰ ਦੂਸਰੇ ਮੋਡਿਊਲ ਬਾਰੇ ਕਾਫੀ ਪਤਾ ਲੱਗ ਗਿਆ ਸੀਗਾ ਇਧਰੋਂ ਸਾਨੂੰ ਇੱਕ ਕਸੇਵ ਕਸੂਤਰਾ ਤੋਂ ਇਹ ਗੱਲ ਪਤਾ ਲੱਗੀ ਕਿ ਉਹ 30 ਦੇ ਇੱਕ ਦੀ ਦਰਮਿਆਨੀ ਰਾਤ ਨੂੰ ਜਿਸ ਤਰ੍ਹਾਂ ਕਿ ਪਹਿਲਾਂ ਇਹਨਾਂ ਨੇ ਇੱਕ ਸਾਜ਼ਿਸ਼ ਰਚੀ ਸੀਗੀ ਵਿਉਂਤ ਬਣਾਈ ਸੀ ਕਿ ਪਹਿਲੇ ਜਦੋਂ ਅਸੀਂ ਹੈਂਡ ਗ੍ਰੇਡ ਸੱਟਾਂਗੇ ਉਸ ਤੋਂ ਬਾਅਦ ਚਾਰ-ਪੰਜ ਦਿਨ ਦੇ ਵਕਫੇ ਦੇ ਵਿੱਚ ਦੂਜਾ ਹੈਂਡ ਗ੍ਰੇਨੇਡ ਅਟੈਕ ਕਰਾਂਗੇ ਉਸ ਨੂੰ ਅੰਜਾਮ ਦੇਣ ਲਈ ਇਹ ਅ ਬਰਦਾਸਪੁਰ ਪਹੁੰਚਦੇ ਨੇ ਪਰ ਉਸੇ ਉਸਤਰਾ ਤੋਂ ਸਾਨੂੰ ਇਨਫੋਰਮੇਸ਼ਨ ਮਿਲਦੀ ਹੈ ਇਹਨਾਂ ਨੂੰ ਬਰਦਾਸਪੁਰ ਮਕੇਰੀਆਂ ਰੋਡ ਦੇ ਟਰੈਪ ਲਾਇਆ ਜਾਂਦਾ ਉੱਥੇ ਕਹਾਂ ਜੀ ਉਸ ਏਰੀਆ ਦੇ ਵੀ ਸਾਨੂੰ ਇਹਨਾਂ ਦੀ ਮੂਵਮੈਂਟ ਦੇ ਬਾਰੇ ਗਿਆਨ ਹੁੰਦਾ ਹੈਗਾ ਉਸ ਤੇ ਵਿੱਚ ਜਦੋਂ ਦੌਰਾਨ ਇਹਨਾਂ ਨੂੰ ਉੱਥੇ ਇਹਨਾਂ ਨੂੰ ਰੋਕਣ ਦਾ ਇਸ਼ਾਰਾ ਕੀਤਾ ਜਾਂਦਾ ਹੈ ਉਹ ਇਹ ਬਿਨਾਂ ਅਨਪ੍ਰਵੋਕਤ ਤਾਬੜ ਤੋਂੜ ਫਾਇਰਿੰਗ ਪੁਲਿਸ ਤੇ ਉੱਤੇ ਕਰਦੇ ਆ ਇੰਡੀ ਅਚੇਂਜ ਆਫ ਫਾਇਰ ਜਿਸ ਦਾ ਆਪਣੀ ਜਨਹਿਤ ਵਿੱਚ ਤੇ ਅਤੇ ਆਪਣੀ ਪਾਰਟੀ ਦੀ ਜਿਹੜੇ ਪੁਲਿਸ ਪਾਰਟੀ ਦੀ ਉਹਦੀ ਰੱਖਿਆ ਲਈ ਰਿਟੈਲੀਟਰੀ ਫਾਇਰ ਕੀਤਾ ਜਾਂਦਾ ਜਿਹਦੇ ਵਿੱਚ ਇਹ ਜਿਹੜੇ ਦੋਨੋਂ ਜਿਹੜੇ ਇਹਦੇ ਵਿੱਚ ਨਵੀਨ ਤੇ ਇੱਕ ਕੁਸ਼ ਜਿਨ੍ਹਾਂ ਦੀ ਆਈਡੈਂਟੀਟੀ ਸੀਗੀ ਉਹ ਜਿਹੜੇ ਦੋਨੋਂ ਤਲਵਾੜੇ ਜਾਂ ਝਾਰਪੁਰ ਦੇ ਰਹਿਣ ਵਾਲੇ ਨੇ ਉਹ ਉਹਦੇ ਵਿੱਚ ਇੰਜਰਡ ਹੁੰਦੇ ਨੇ ਜਿਨ੍ਹਾਂ ਨੂੰ ਗ੍ਰਿਫਤਾਰ ਕਰ ਲਿੱਤਾ ਗਿਆ ਤੇ ਇੱਕ ਵਕਰਾ ਪਰਚਾ ਦਰਜ ਕੀਤਾ ਗਿਆ ਤੇ ਉਹਦੇ ਵਿੱਚ ਜਦੋਂ ਐਫਐਸਐਲ ਤੇ ਮੌਕਾ ਮਲਾਜਾ ਕੀਤਾ ਜਾਂਦਾ ਤਾਂ ਇਹਨਾਂ ਕੋਲੋਂ ਇੱਕ ਪੀ86 ਬਲੂ ਰੰਗ ਦਾ ਚਾਈਨੀਜ਼ ਹੈਂਡ ਗ੍ਰਨੇਡ ਰਿਕਵਰ ਹੁੰਦਾ ਜਿਸ ਨੂੰ ਐਫਐਸਐਲ ਨੇ ਬੜੀ ਸਕਸੈਸਫੁਲੀ ਅਜੇ ਡਿਫਿਊਜ਼ ਕਰ। ਸੋ ਇਹਦੇ ਨਾਲ ਅਸੀਂ ਇੱਕ ਇੰਟਰਨੈਸ਼ਨਲ ਮੋਡਿਊਲ ਜਾਂ ਟੈਰਨ ਮੋਡਿਊਲ ਹੈ ਜਿਹੜਾ ਕਿ ਦੇਸ਼ ਦੇ ਵਿੱਚ ਰਾਜਤਾ ਫਲਾਨ ਲਈ ਸਕਰੀਆ ਹੋਇਆ ਸੀ ਉਸ ਨੂੰ ਬਸਟ ਕੀਤਾ ਹੈਗਾ। ਹੋਰ ਜਿਹੜੀਆਂ ਅਨਸਖਾਮੀ ਘਟਨਾਵਾਂ ਜੜੀਆਂ ਇਹ ਅੰਜਾਮ ਦੇਣ ਵਾਲੇ ਸੀ ਉਹਨਾਂ ਨੂੰ ਅਸੀਂ ਰੋਕਿਆ ਹੈਗਾ। ਹਲੇ ਇਨਵੈਸਟੀਗੇਸ਼ਨ ਚੱਲ ਰਹੀ ਹੈਗੀ ਹੈ ਜਿਸ ਤਰ੍ਹਾਂ ਜਿਸ ਤਰ੍ਹਾਂ ਕੋਈ ਗੱਲਾਂ ਸਾਹਮਣੇ ਆਣਗੀਆਂ ਤੁਸੀਂ ਤੁਹਾਡੇ ਸਾਹਮਣੇ ਲਿਆਂਦੀਆਂ ਜਾਣਗੀਆਂ। ਇਸ ਸਾਰੇ ਘਟਨਾਕ੍ਰਮ ਦੇ ਵਿੱਚ ਦਿੱਲੀ ਪੁਲਿਸ ਸੈਂਟਰਲ ਏਜੰਸੀਜ਼ ਹਰਿਆਣਾ ਪੁਲਿਸ ਪੰਜਾਬ ਪੁਲਿਸ ਇੰਟੈਲੀਜੈਂਸ ਜੈਂਸੀਜ਼ ਆਫ ਪੰਜਾਬ ਨੇ ਬਹੁਤ ਰਲ ਮਿਲ ਕੇ ਇਸ ਨੂੰ ਜਾਮ ਦਿੱਤਾ बिकॉज़ ਇਹ ਇੱਕ ਪੈਨ ਇੰਡੀਆ ਨੈਸ਼ਨਲ ਜਿਹੜਾ ਹੈਗਾ ਇਸ਼ੂ ਹੈਗਾ ਜਿਸ ਤਰ੍ਹਾਂ ਰੀਸੈਂਟ ਲਾਲ ਕਿਲੇ ਦੇ ਕੋਲੇ ਏਡਾ ਵੱਡਾ ਹਾਸਾ ਆਈਐਸਆਈ ਸਪੌਂਸਰਡ ਪਾਰਟੀਸਟਾਨ ਨੇ ਜਾਮ ਦਿੱਤਾ ਉਸੇ ਦੀ ਲੜੀ ਦੇ ਵਿੱਚ ਇਹ ਇੱਕ ਏਕੇ ਮੋਡੂਲ ਸੀਗਾ ਜਿਸ ਨੂੰ ਅਸਲੀ ਬੜੀ ਸਕਸੈਸਫੁਲੀ ਬਸਟ ਕੀਤਾ ਸਰ ਕੋਲ ਕਿਨੇ ਜਾਨੇ ਫੜੇ ਗਏ ਆ ਜਿਹੜਾ ਇਹਦੇ ਵਿੱਚ ਪੁੱਲ ਜਿਸ ਤਰ੍ਹਾਂ ਪਹਿਲੇ ਜਿਹੜਾ ਸੀ ਜਿਹੜਾ ਪਰਚਾ ਦਰਜ ਕੀਤਾ ਗਿਆ ਸੀ ਉਹਦੇ ਵਿੱਚ ਅਸੀਂ ਦੋ ਅਰੇਸਟਾ ਕੀਤੇ ਸੀ ਬਰਦਿਤ ਤੇ ਪ੍ਰਦੀਪ ਜਿਵੇਂ ਮੈਂ ਆਪ ਨੂੰ ਦੱਸਿਆ ਉਹਨਾਂ ਦੀ ਗਾਂ ਪੁੱਛ ਗੇਚ ਤੋਂ ਦੋ ਬੰਦੇ ਜਿਹੜੇ ਸਾਡੇ ਇਸ ਕੇਸ ਦੇ ਵਿੱਚ ਵਾਂਟਡ ਸੀਗੇ ਉਹ ਦਿੱਲੀ ਪੁਲਿਸ ਵੱਲੋਂ ਗ੍ਰਿਫਤਾਰ ਕਰਦੇ ਕੀਤੇ ਜਾ ਚੁੱਕੇ ਨੇ ਹਰਗੁਨ ਫ੍ਰੋਮ ਜੀਰਾ ਐਂਡ ਜਿਹੜਾ ਵਿਜੇ ਪ੍ਰਜਾਪਤੀ ਹੈਗਾ ਕੁਆਲੀਅਰ ਵਾਲਾ ਤੀਸਰਾ ਬੰਦਾ ਜਿਹੜਾ ਇਹਦੇ ਵਿੱਚ ਇਸ ਮੋਡੂਲ ਵਿੱਚ ਸੀਗਾ ਹੀ ਹੈਸ ਬੀਨ ਆਇਡੈਂਟੀਫਾਈਡ ਅਹ ਟੀਮਾਂ ਡਿਸਪੈਚ ਕਰ ਦਿੱਤੀਆਂ ਗਈਆਂ ਉਹਨਾਂ ਨੂੰ ਅਰੈਸਟ ਕਰਨ ਲਈ ਬਟ ਆਈ ਕੈਨਟ ਡਿਸਕਲੋਸ ði ਆਇਡੈਂਟੀ ਜਿਹੜਾ ਸੈਕੰਡ ਮੋਡਿਊਲ ਸੀਗਾ ਉਹਦੇ ਵਿੱਚ ਨਵੀਨ ਅਤੇ ਕੁਛ ਨੂੰ ਗ੍ਰਫਤਾਰ ਕਰ ਲਿੱਤਾ ਗਿਆ ਹੈਗਾ ਆਫਟਰ ਜਿਹੜਾ ਮੈਂ ਦੱਸਿਆ ਜਿਉਂ ਅੱਜ ਪਰਮੈਨੀ ਰਾਤ ਨੂੰ ਸੇਰੇ ਐਕਸਚੇਂਜ ਆਫ ਫਾਇਰ ਹੋਇਆ ਪੁਲਿਸ ਤੇ ਉਹਨਾਂ ਦੇ ਵਿੱਚੋਂ ਜਗਿਆਨਾ ਪਿਸਟਲ ਉਹਨਾਂ ਤੋਂ ਇੱਕ ਬਰਾਮਦ ਹੋਈ ਹੈ 132 ਬੋਰ ਦੀ ਪਿਸਤੌਲ ਬਰਾਮਦ ਹੋਈ ਹੈ ਜਿਵੇਂ ਮੈਂ ਦੱਸਿਆ ਇੱਕ ਪੀ 86 ਹੈਂਡ ਗ੍ਰੇਨੇਡ ਚਾਈਨਿਸ ਮੇਡ ਵੀ ਉਹਨਾਂ ਤੋਂ ਰਿਕਵਰ ਹੋ ਦਿੱਲੀ ਕਿਉਂਕਿ ਉਹ ਸਾਡੇ ਕੇਸ ਦੇ ਨਾਲ ਰਿਲੇਟਰ ਨੇ ਉਹਨਾਂ ਨੂੰ ਅਸੀਂ ਜਿਸ ਤਰ੍ਹਾਂ ਹੀ ਦਿੱਲੀ ਵਾਲਿਆਂ ਦੀ ਜਾਂਚ ਖਤਮ ਹੁੰਦੀ ਹੈ ਅਸੀਂ ਉਹਨਾਂ ਨੂੰ ਪ੍ਰੋਡਕਸ਼ਨ ਵੰਡ ਤੇ ਆਪਾਂ ਦਿਨੋ ਦੇਰ ਕਾਊਂਟਰ ਤੇ ਭੇਜਿਆ ਕਿ ਜੇਰੇ ਲਾਜ ਨੇ ਜੇਰੇ ਲਾਜ ਨੇ ਕਹਿੰਗੇ ਉਹ ਤਾਂ ਇੱਕ ਪ੍ਰੋਸੀਜਰ ਹੈਗਾ ਕਿ ਜਿਸ ਤਰ੍ਹਾਂ ਵੀ ਕੋਈ ਫਾਇਰ ਚੇਂਜ ਹੁੰਦਾ ਹੈ ਤੇ ਜੇ ਕੋਈ ਵੀ ਜੜ ਇੰਜਰਡ ਹੁੰਦਾ ਹੈ ਉਸ ਨੂੰ ਹਸਪੀਟਲ ਲੈ ਕੇ ਜਾਣਾ ਹੁੰਦਾ ਉਹ ਸਾਰਾ ਪ੍ਰੋਸੀਜਰ ਹੈਜ਼ ਬੀਨ ਫਾਲੋਡ ਤੇ ਉਹਨਾਂ ਦਾ ਉਹ ਦੇ ਆਰ ਅੰਡਰ ਟ੍ਰੀਟ ਸਿੱਟੀ ਜਿਹੜਾ ਨੈਕਸਟ ਟਾਰਗੇਟ ਸੀਗਾ ਜਦੋਂ ਇਹਨਾਂ ਦੇ ਨਾਲ ਪੁਲਿਸ ਮੁਕਾਬਲਾ ਹੁੰਦਾ ਤਾਂ ਨੈਕਸਟ ਟਾਰਗੇਟ ਜਿਹੜਾ ਕੋਈ ਸਰਕਾਰੀ ਇਮਾਰਤ ਸੀਗੀ ਜਿੱਥੇ ਇਹਨਾਂ ਨੇ ਗ੍ਰਨੇਡ ਸੁੱਟਣਾ ਸੀਗਾ ਜਿਹੜਾ ਦੇਖੋ ਜੇ ਜਲੀ ਪਹਿਲੀ ਗੱਲ ਜਿਹੜੇ ਪਹਿਲੇ ਜਦੋਂ ਜਿਹੜੇ ਬੰਦੇ ਅਸੀਂ ਅਰੈਸਟ ਕੀਤੇ ਹੈਗੇ ਨੇ ਉਹਨਾਂ ਦੀ ਪੁੱਛਗਿੱਛ ਵਿੱਚ ਤਾਂ ਇਹਨਾਂ ਨੂੰ ਟਾਰਗੇਟ ਦਿੱਤੇ ਗਏ ਸੀਗੇ ਪੁਲਿਸ ਸਟੇਸ਼ਨ ਤੇ ਜਾਂ ਸਰਕਾਰੀ ਅਦਾਰੇ ਤੇ ਪਹਿਲੇ ਪਹਿਲੇ ਮੋਡਿਊਲ ਨੇ ਜਿਸ ਦਾ ਮੈਂ ਦੱਸਿਆ ਸਿੱਟੀ ਗੁਰਦਾਸਪੁਰ ਥਾਣੇ ਦੇ ਉੱਤੇ ਆਪਣਾ ਗ੍ਰਨੇਡ ਗ੍ਰਨੇਡ ਅਟੈਕ ਕਰ ਦਿੱਤਾ ਗਿਆ ਸੀ ਜਿਹੜਾ ਦੂਸਰਾ ਹੈਗਾ ਉਹਨਾਂ ਨੇ ਹ ਇਹਨਾਂ ਨਾਲ ਕਿ ਚੇਂਜ ਹੋ ਫਾਇਰ ਜਦੋਂ ਉਹ ਹੋਣਗੇ ਉਹਨਾਂ ਤੋਂ ਅਸੀਂ ਪੁੱਛਿਛ ਕਰਾਂਗੇ ਸੋ ਦੈਨ ਵੀਲ ਆਪਲ ਟੈਲ ਵਿਦ ਅ ਸ਼ਿਉਰਟੀ ਕੀ ਇਹਨਾਂ ਦਾ ਅਗਲਾ ਟਾਰਗੇਟ ਕੀ ਸੀ ਬਟ ਡੈਫੀਨਟਲੀ ਜਦੋਂ ਕੀ ਇਹ ਹੈਂਡਗ੍ਰੇਡ ਉਹ ਕੈਰੀ ਕਰ ਰਹੇ ਸੀ ਤਾਂ ਉਹ ਔਰ ਹਰਿਆਣੇ ਮੁਕੇਦੀਆਂ ਵੱਲੋਂ ਬਰਦਸਪੁਰ ਬੁਲਾ ਰਹੇ ਸੀ ਤਾਂ ਉਹਨਾਂ ਦੇ ਮਨਸੂਬੇ ਨਾਪਾਕ ਹੀ ਸੀਗੇ ਉਹ ਸਭ ਜਾ ਪੂਰੇ ਦੇਸ਼ ਚ ਨੈਟਵਰਕ ਹੈ ਪੱਕੀ ਗੱਲ ਹੈ ਜੀ ਇਹ ਸ਼ੋਰ ਹੋ ਚੁੱਕਾ ਹੈ ਕਿ ਜਿਹੜਾ ਦਿੱਲੀ ਦੇ ਨਾਲ ਤੁਸੀਂ ਇਸ ਨੂੰ ਜੋੜ ਕੇ ਦੇਖ ਰਹੇ ਹੋ ਕਿ ਉਹ ਜਿਹੜੀ ਸਮੱਗਰੀ ਸੀਗੀ ਜਾਂ ਹੈਂਡ ਗ੍ਰੇਨੇਡ ਸੀਗੇ ਤੇ ਪੂਰੇ ਦੇਸ਼ ਚ ਨੈਟਵਰਕ ਹੈ ਜੀ ਆਈਐਸਆਈ ਦਾ ਆਪਣੇ ਭਾਰਤ ਵਿੱਚ ਵੀ ਦੇਖੋ ਇਹ ਇੱਕ ਚੈਲੰਜਸ ਤਾਂ ਦੇਖੋ ਆਈਐਸਆਈ ਇੱਕ ਪ੍ਰੌਕਸੀ ਵਾਰਤਾ ਹੈ ਇਸ ਦੇਸ਼ ਨੂੰ ਅਸਥਿਰ ਕਰਨ ਲਈ ਲੜਦੀ ਹੈ ਕਿਉਂਕਿ ਪਾਕਿਸਤਾਨ ਦਾ ਹਾਲ ਦਾ ਬੜਾ ਬੁਰਾ ਹਾਲ ਹੈ ਉਸ ਨੂੰ ਫੋਕਸ ਨੂੰ ਸ਼ਿਫਟ ਕਰਨ ਲਈ ਆਈਐਸਆਈ ਨੂੰ ਇਹ ਇੱਕ ਵਧੀਆ ਬਲੀਡਿੰਗ ਦੀ ਨੇਸ਼ਨ ਜਿਵੇਂ ਉੱਥੇ ਕੀਤਾ ਜਿਸ ਤਰ੍ਹਾਂ ਤੁਹਾਨੂੰ ਤੁਹਾਡੇ ਪਤਾ ਹੋਊਗਾ ਕਿ ਥੋੜੇ ਦਿਨ ਪਹਿਲਾਂ ਸਿਰਸਾ ਪੁਲਿਸ ਸਟੇਸ਼ਨ ਦੇ ਉੱਤੇ ਵੀ ਅਟੈਕ ਕੀਤਾ ਗਿਆ ਸੀ ਸੋ ਆਈਐਸਆਈ ਦੀ ਨਿਰੰਤਰ ਇਹੀ ਕੋਸ਼ਿਸ਼ ਹੁੰਦੀ ਹੈ ਕਿ ਹਿੰਦੁਸਤਾਨ ਦੇ ਵਿੱਚ ਰਾਜਕਤਾ ਦਾ ਦਰਦ ਦਾ ਸਹਿਮ ਦਾ ਮਾਹੌਲ ਆਪਸੀ ਭਾਈਚਾਰੇ ਨੂੰ ਤੇ ਪੀਸ ਹਰਮਨੀ ਨੂੰ ਡਿਸਟਰਬ ਕੀਤਾ ਜਾਵੇ ਯੈਸ ਇਟ ਹੈਜ਼ ਲਿੰਕੇजेस ਇੰਟਰਸਟੇਟ ਲਿੰਕੇजेस ਤੇ ਪੈਨ ਇੰਡੀਆ ਲਿੰਕੇजेस ਹੈ ਸਰ ਇਹ ਸਾਰਾ ਸ਼ਹਾਜਾਦ ਪੱਟੀ ਹੀ ਆਪਣਾ ਇਹਨਾਂ ਨੂੰ ਆਰਡਰ ਇਸ ਦਾ ਮਾਸਟਰ ਮਾਈਂਡ ਆਈਐਸਆਈ ਬੈਕ ਸ਼ਹਾਜਾਦ ਪੱਟੀ ਹੈ ਤੇ ਜਸ਼ਾਨ ਅਕਤਰ ਹੈਗਾ ਉਹਨਾਂ ਨੇ ਜਿਸ ਤਰ੍ਹਾਂ ਮੈਂ ਦੱਸਿਆ ਗੁਰਦਾਸਪੁਰ ਦਾ ਰਹਿਣ ਵਾਲਾ ਅਮਨ ਦੀਪ ਸਿੰਘ ਦੇ એલিয়াস ਅਮਰ ਪੰਨੂ ਨੂੰ ਆਪਣੇ ਨਾਲ ਰਲਾ ਕੇ ਤੇ ਉਸ ਨੂੰ ਅਗਾ ਫੁੱਟ ਸੋਲਜਰਸ ਨੂੰ ਪਰਲੋਪਨ ਦੇ ਕੇ ਜੋ ਇਹਨਾਂ ਨੂੰ ਮੁੰਡਲੀ ਪੁੱਛ ਕੇ ਚਾਹੀਏ ਪੈਸੇ ਦਾ ਪਰਲੋਪਨ ਦਿੱਤਾ ਗਿਆ ਇਹਨਾਂ ਨੂੰ ਇਹ ਵੀ ਕਿਹਾ ਗਿਆ ਕਿ ਤੁਹਾਨੂੰ ਤੁਸੀਂ ਸਾਡੇ ਲਈ ਇਹ ਕੰਮ ਕਰੋ ਤੇ ਅਸੀਂ ਤੁਹਾਨੂੰ ਇੱਕ ਪਾਰਟਿਕੂਲਰ ਤੇ ਬਣਾ ਕੇ ਤੇ ਤੁਹਾਨੂੰ ਅਮਰੀਕਾ ਵਰ ਕੱਢ ਲਾਵਾਂਗੇ ਸੋ ਉਸ ਚਾਂਸੇ ਦੇ ਵਿੱਚ ਆ ਕੇ ਇਹ ਸਰਦ ਜਸ਼ਾਨ ਅਕਤਰ ਜਿਹੜਾ ਹੈ ਵੇ ਕੀ ਇਹ ਉਹੀ ਵਿਅਕਤੀ ਹੈ ਜਿਨੇ ਬੰਬੇ ਦੇ ਵਿੱਚ ਬਾਬਾ ਜੀ ਜਸ਼ਾਨ ਅਕਤਰ ਦਾ ਬਾਬਾ ਸਦੀਕੀ ਦੇ ਵਿੱਚ ਵੀ ਇਹ ਦਾ ਹੀ ਵਾਸ ਹੈਂਡਲਿੰਗ ਦੀ ਸ਼ੂਟਰਸ ਲੱਗਦਾ ਕਿ ਇਹਨੂੰ ਅਟੈਕ ਹੋਇਆ ਜਿਹੜਾ ਪਹਿਲਾ ਬਲਾਸਟ ਹੋਇਆ ਸੀ ਉਹਦੀ ਜਾਣਕਾਰੀ ਬੜੀ ਕਿਉਂਕਿ ਤੁਹਾਡੀ ਜਾਂਚ ਚੱਲ ਰਹੀ ਹੋਏਗੀ ਬੜੀ ਥੋੜੀ ਥੋੜੀ ਆ ਰਹੀ ਸੀਗੀ ਚਲੋ ਕਿਉਂਕਿ ਕੁਝ ਗੁਰੂ ਦੀ ਪਾਰਟੀ ਹੈ ਕੁਝ ਜਿਹੜੇ ਕਾਂਗਰਸ ਵਾਲਿਆਂ ਨੇ ਵੀ ਕੱਲ੍ਹ ਕਹਿੰਦੇ ਡਿਨਾਈਡ ਮੂਡ ਦੇ ਵਿੱਚ ਨੇ ਤਾਂ ਉਹ ਸਾਰਾ ਸਾਰਾ ਬਸਤ ਹੋ ਗਿਆ ਸਾਰਾ ਸਾਰਾ ਮੈਂ ਤੁਹਾਨੂੰ ਇਹ ਦੇਖੀ ਉਹਨਾਂ ਦਾ ਇਹ ਕਹਿਣਾ ਕਿ ਪਹਿਲਾਂ ਤੁਸੀਂ ਇਹ ਕਹਿੰਦੇ ਪ੍ਰਾਇੋਰਟੀ ਪਰ ਟਾਇਰ ਫਟਿਆ ਜਦ ਵੀ ਉਹ ਕਹਾ ਕਰ ਰਹੀ ਸੀ ਕਿ ਬਲਾਸਟ ਹੋਇਆ ਤੁਸੀਂ ਵੀ ਕਹਿ ਰਹੇ ਪਰ ਪਹਿਲਾਂ ਡਿਨਾਈਲ ਮੋਡ ਤੇ ਕਿਉਂ ਚਲੀ ਜਾਂਦੀ ਹੋ ਤੁਸੀਂ ਅਨੁਸਾਰ ਦੇ ਵਿੱਚ ਜਦੋਂ ਹੁੰਦੇ ਆ ਜਾਂ ਪ੍ਰੋਸੀਜਰ ਆ ਵੀ ਹੁੰਦੇ ਨੇ ਆ ਇਹੀ ਕਿਹਾ ਜਾਂਦਾ ਨਾ ਟਾਇਰ ਫਟੇ ਪਰ ਡਿਨਾਈਲ ਮੋਡ ਤੇ ਕਿਉਂ ਜਾਂਦੀ ਹੈ ਦੇਖੋ ਇਸ ਤਰ੍ਹਾਂ ਹੈਗਾ ਇਹਦਾ ਜਿਹੜਾ ਕੁਐਸਚਨ ਦਾ ਮੈਂ ਇਸ ਕੁਐਸਚਨ ਨੂੰ ਬਿਲਕੁਲ ਅੱਪ ਫਰੰਟ ਹੋ ਕੇ ਇਹਦਾ ਜਵਾਬ ਦੇਵਾਂਗਾ ਮੈਂ ਡੱਕ ਨਹੀਂ ਕਰਾਂਗਾ ਬੜਾ ਤੁਹਾਡਾ ਵਾਜਬ ਕੁਐਸਚਨ ਦੇਖੋ ਇਸ ਤਰ੍ਹਾਂ ਹੁੰਦਾ ਹੈ ਕਿ ਜਦੋਂ ਕਿ ਪ੍ਰਾਇਮੇ ਫੇਸ਼ੀਆ ਜਦੋਂ ਸਾਨੂੰ ਇੱਕ ਇੱਕ ਧਮਾਕਾ ਲਾਊਡ ਧਮਾਕਾ ਆਪਾਂ ਆਮ ਅਕਸਰ ਆਪਾਂ ਉਹਦੇ ਘਰਾਂ ਚ ਵੀ ਹੁੰਨੇ ਆਪਾਂ ਨੂੰ ਲੱਗਦਾ ਕਿ ਬਾਹਰ ਆਪਾਂ ਵੀ ਆਪਣਾ ਕਿਆਸ ਲਾਉਨੇ ਆ ਯਾਰ ਗੋਲੀ ਚਲਾਈ ਹੋਣੀ ਹੈ ਕਿਸੇ ਨੇ ਕਿਦਾ ਸਕੂਟਰ ਦਾ ਟਾਇਰ ਫਟਿਆ ਹੋਣਾ ਹੈ ਜਾਂ ਕਿਸੇ ਨੇ ਪਟਾਕਾ ਚਲਾਇਆ ਹੋਣਾ ਸੋ ਪ੍ਰਾਇਮੇ ਫੇਸ਼ੀਆ ਜਦੋਂ ਅਸੀਂ ਐਸਐਚਓ ਬਾਹਰ ਆਉਂਦਾ ਹੈਗਾ ਉਸ ਨੂੰ ਇੱਕ ਲਾਊਡ ਧਮਾਕਾ ਆਵਾਜ਼ ਆਉਂਦੀ ਹੈ ਤੈ ਉਹ ਬਾਹਰ ਆਉਂਦਾ ਪਰ ਉਹਨੂੰ ਐਸਾ ਕੋਈ ਸਸਪੀਸ਼ੀਅਸ ਚੀਜ਼ ਨਹੀਂ ਲੱਗਦੀ ਪਰ ਸਾਡੀ ਅਸੀਂ ਇੱਥੇ ਚੁੱਪ ਨਹੀਂ ਬੈਠਦੇ ਅਸੀਂ ਆਪ ਵੀ ਐਫਐਸਐਲ ਨੂੰ ਬੁਲਾਨੇ ਆ ਉਹਨੂੰ ਬੁਲਾਨੇ ਤੇ ਇੱਕ ਤੁਹਾਡੇ ਤੁਸੀਂ ਨਾ ਥੋੜਾ ਜਿਹਾ ਥੋੜਾ ਜਿਹਾ ਬੈਕਗ੍ਰਾਉਂਡ ਤੇ ਲੈ ਕੇ ਜਾਵਾਂਗਾ ਦੇਖੋ ਜਿਹੜੀ ਦ دہشت ਦਾ ਮੌਲ ਪਲੇਟ ਕਰਨ ਲਈ ਹਰ ਹੱਤ ਕੰਟੀਨਿਊ ਅਪਣਾਇਆ ਜਾਂਦਾ ਪਿਛਲੇ ਕੁਝ ਸਮਿਆਂ ਦੇ ਵਿੱਚ ਫੇਕ ਰਿਸਪੌਂਸਿਬਿਲਟੀਆ ਆਫ ਫੇਕ ਹੈਂਡ ਗ੍ਰੇਨੇਡ ਅਟੈਕਸ ਔਨ ਪੁਲਿਸ ਸਟੇਸ਼ਨ ਜਾਂ ਸਰਕਾਰੀ ਦਾਰੇ ਲਿੱਤੀਆਂ ਗਈਆਂ ਸੀ ਜੋ ਬਾਅਦ ਵਿੱਚ ਜਹਿਨ ਜਾਜ ਤੋਂ ਬਾਅਦ ਝੂਠੀਆਂ ਪਾਈਆਂ ਉਹਦੇ ਨਾਲ ਇਸ ਤੋ ਕੀ ਕੀ ਡਰਦਾ ਮਾਹੌਲ ਨਾ ਕ੍ਰੀਏਟ ਹੋ ਜੇ ਇਸ ਕਰਕੇ ਬੜੀ ਸੋਚ ਸਮਝ ਕੇ ਸਟੈਪ ਲੈਣਾ ਪੈਂਦਾ ਬਟ ਵੀ ਡਿਡਨਟ ਸਟਾਪ ਹੇਅਰ ਅਸੀਂ ਐਫਐਸਐਲ ਨੂੰ ਰਿਪੋਰਟ ਕੀਤਾ ਹੈਗਾ ਇੱਕ ਰਿਸਪੌਂਸਿਬਿਲਟੀ ਵੀ ਲਈ ਗਈ ਅਸੀਂ ਉਸ ਨੂੰ ਸੰਜੀਦਗੀ ਨਾਲ ਲਿੱਤਾ ਹੈਗਾ ਅਸੀਂ ਉਸ ਨੂੰ ਹਲਕੇ ਵਿੱਚ ਨਹੀਂ ਲਿੱਤਾ ਐਫਐਸਐਫ ਟੀਮ ਨੂੰ ਉੱਥੇ ਮੌਕੇ ਤੇ ਬੁਲਾਇਆ ਜਾਂਦਾ ਹੈ ਐਫਐਸਐਲ ਟੀਮ ਆਪਣੇ ਟੈਸਟ ਉੱਥੇ ਕਰਦੀ ਹੈਗੀ ਹੈ ਉੱਥੇ ਹੈਂਡ ਗ੍ਰੇਨੇਡ ਦਾ ਜਿਹੜਾ ਜਿਹੜਾ ਹੈਗਾ ਸਪਲਿੰਟਰਸ ਪਾਏ ਜਾਂਦੇ ਟੈਸਟ ਪੋਜ਼ਿਟਿਵ ਆਂਦਾ ਹੈ ਤਾਸੀ ਐਫ ਆਈ ਆਰ 263 ਨੂੰ ਦਰਜ ਕਰ ਦਿੰਦੇ ਇਹਦੇ ਵਿੱਚ ਇਹ ਨਹੀਂ ਹੈ ਕਿ ਅਸੀਂ ਬਿਲਕੁਲ ਉਸ ਨੂੰ ਹਵਾ ਚ ਰੱਖ ਦਿਆਂ ਉਸੇ ਉਸੇ ਦੀ ਇਨਵੈਸਟੀਗੇਸ਼ਨ ਨੂੰ ਅੱਗੇ ਵਧਾਉਂਦੇ ਹੋਏ ਤਾਂ ਗੁਰਦਿੱਤ ਤੇ ਅਮਨਦੀਪ ਪ੍ਰਦੀਪ ਗ੍ਰਫਤਾਰ ਹੁੰਦੇ ਸੋ ਡਿਨਾਈ ਡਿਨਾਈ ਨਹੀਂ ਹੈ ਡਿਨਾਈ ਇਹ ਕਿ ਵੀ ਆਰ ਕਾਸ਼ਸ ਸੋ ਥੈਟ ਅਨਨੈਸੈਸਰੀ ਪੈਨਿਕ ਇਨ ਦੀ ਸੋਸਾਇਟੀ ਇਜ਼ ਨੋਟ ਸਮਝਦੇ ਜਿਹੜੇ ਦੋ ਖੜੇ ਹੈ ਜਿਹੜੀ ਲੇਡੀ ਚੱਗੀ ਹੋਈ ਸੀ ਉਸ ਤੋਂ ਉਹ ਤਾਂ ਫਿਰ ਉਸੇ ਲੜੀ ਚ ਫਿਰ ਸਾਰਾ ਗੱਲਾਂ ਇਹ ਤਾਂ ਬਾਅਦ ਪਰਤਾ ਜਦੋਂ ਖੁੱਲਦੀਆਂ ਤਾਂ ਉਹ ਫਿਰ ਪਬਲਿਕ ਸਾਹਮਣੇ ਆਉਂਦੀ ਹੈ ਤਾਂ दैट ਇਸੇ ਕਰਕੇ ਉਹ ਐਫ ਆਈ ਆਰ ਅੰਡਰ ਜਿਹੜੇ ਰੈਲੇਵੈਂਟ ਸੈਕਸ਼ਨ ਆਫ ਬੀ ਐਨ ਐਸ ਐਮ ਐਕਸਪਲੋਸਿਵ ਵੈਪਨ ਦੇ ਵਿੱਚ 26 ਤਰੀਕ ਨੂੰ ਸੰਜੀਤ ਜੀ ਬੇਸਿਕਲੀ ਇਹ ਦੇਖਿਆ ਗਿਆ ਕਿ ਜਦੋਂ ਅਸੀਂ ਕੋਰਟ 'ਚ ਜਾਂਦੇ ਆ ਅਸੀਂ ਉਹ ਹੀアリング ਦੇ ਵਿੱਚ ਬੈਠਦੇ ਆ ਜਦੋਂ ਕੋਈ ਵੀ ਕਿਸੇ ਦੀ ਹੀアリング ਹੁੰਦੀ ਹੈ ਜਦੋਂ ਅੰਮ੍ਰਿਤਸਰ ਦੇ ਵਿੱਚ ਵੀ ਬਲਾਸਟ ਹੋਏ ਉੱਥੇ ਪੁਲਿਸ ਦਾ ਪੱਖ ਇਹ ਆਉਂਦਾ ਹੈ ਕਿ ਕਈ ਵਾਰ ਬਚਾਉਣ ਦੀ ਜਿਹੜੇ ਇੱਕ ਪਬਲਿਕ ਰਿਵਿਊ ਦੇ ਵਿੱਚ ਦੇਖੀਏ ਤਾਂ ਉਹ ਉਹ ਰਿਵਿਊ ਇਹ ਹੁੰਦਾ ਹੈ ਕਿ ਪੁਲਿਸ ਵਿਚਾਰੀ ਇਹਨਾਂ ਨੂੰ ਕਿਉਂਕਿ ਉਹ ਜਿਹੜਾ ਤੁਹਾਡਾ ਬਿਆਨ ਹੈ ਜਾਂ ਤੁਹਾਡੇ ਮੁਲਾਜ਼ਮਾਂ ਦਾ ਬਿਆਨ ਹੈ ਟਾਇਰ ਫਟਣ ਵਾਲਾ ਉਹ ਡਿਵੀਜ਼ਿਬਲ ਕੋਡ ਦੇ ਵਿੱਚ ਦਿੱਤਾ ਜਾਂਦਾ ਹੈ ਕਿ ਇਹ ਦੇਖੋ ਜੀ ਟਾਇਰ ਫਟਿਆ ਤਾਂ ਬੰਮ ਫਟਿਆ ਨਹੀਂ ਹੈ ਜਿਹੜੇ ਲਾਇਰ ਹੁੰਦੇ ਨੇ ਉਹ ਜਿਹੜੇ ਅਧਵਤੀ ਮਾਡਿਊਲ ਦੇ ਨਾਲ ਜੁੜੇ ਹੋਏ ਉਨ੍ਹਾਂ ਦੇ ਲਾਇਰ ਐਜ਼ ਅ ਇੱਕ ਉਹਨੂੰ ਐਵਿਡੈਂਸ ਪੇਸ਼ ਕਰਦੇ ਨੇ ਕਿ ਇਹ ਟਾਇਰ ਫਟਿਆ ਜੀ ਇਹ ਪੁਲਿਸ ਝੂਠ ਬੋਲ ਰਹੀ ਹੈ ਬਿਲਕੁਲ ਲੱਗਦਾ ਜੀ ਜਿਹੜੇ ਵਿੱਚ ਉਹਨਾਂ ਨੂੰ ਬਚਾਇਆ ਜਾਂਦਾ ਹੈ ਜਿਹੜਾ ਜਿਹੜਾ ਕੋਰਟ ਕਰਾਫਟ ਹੁੰਦਾ ਹੈ ਨਾ ਉਹਦੇ ਵਿੱਚ ਕਾਫੀ ਚੀਜ਼ਾਂ ਹਰ ਪੱਖ ਪਚਾਓ ਪੱਖ ਇਹ ਚੀਜ਼ਾਂ ਰੱਖਦਾ ਹੈ ਜੀ ਪਰ ਅਸੀਂ ਤੁਹਾਨੂੰ ਇਸ ਮਾਧਿਅਮ ਰਾਹੀਂ ਇਹ ਬਿਲਕੁਲ ਅਸ਼ੂਰ ਕਰਦੇ ਹਾਂ ਕਿ ਅਸੀਂ ਜਿਹੜੀ ਇਨਵੈਸਟੀਗੇਸ਼ਨ ਕਰਦੇ ਹਾਂ ਅਸੀਂ ਬੜੀ ਸਾਇੰਟਿਫਿਕਲੀ ਪ੍ਰੋਫੈਸ਼ਨਲੀ ਅਤੇ ਬਹੁਤ ਉਹਨੂੰ ਗੰਭੀਰਤਾ ਨਾਲ ਕਰਦੇ ਹਾਂ ਸੋ ਥੈਟ ਜਿਹੜਾ ਦੋਸ਼ੀ ਹੈ ਉਸ ਨੂੰ ਅਸੀਂ ਇੱਕ ਫੂਲ ਪ੍ਰੂਫ ਇਸ ਅਸੀਂ ਆਪਣੇ ਮਾਨਯੋਗ ਅਦਾਲਤਾਂ ਦੇ ਵਿੱਚ ਪ੍ਰੈਜ਼ੈਂਟ ਕਰਦੇ ਆਂ ਸੋ ਥੈਟ ਵੀ ਇਨਨੋ ਜਿਹੜੀ ਬਨਾਸਰ ਸੱਜਾ ਬਣ ਚੁੱਕਾ ਹੈਗਾ ਜਿਹੜੇ ਜਖਮੀ ਉਹਨਾਂ ਦੇ ਬੈਕਗ੍ਰਾਉਂਡ ਸੀ ਹੈ ਪਹਿਲੇ ਬੱਚੇ ਨੇ ਦੇਗੇ ਨਹੀਂ ਇਹਨਾਂ ਦਾ ਕੋਈ ਬਾਲਾ ਲੰਬਾ ਕੋਈ ਇਹਦੇ ਵਿੱਚ ਕ੍ਰਿਮੀਨਲ ਰਿਕਾਰਡ ਨਹੀਂ ਹੈਗਾ ਇਹ ਇਹਦੇ ਵਿੱਚ ਮੈਂ ਤੁਹਾਨੂੰ ਥੋੜਾ ਜਿਆਦਾ ਦੱਸ ਦਿੰਨਾ ਹੈ ਇਹਦੇ ਵਿੱਚ ਜਿਹੜਾ ਇੱਕੇ ਦੇ ਵਿੱਚ ਇੱਕ ਕੈਰੇਕਟਰ ਅਮਨਦੀਪ ਹੈਗਾ بڑا ਇਹਦੇ ਵਿੱਚ ਇੱਕ ਇਸ ਨੂੰ ਆਪਾਂ ਕਹਿ ਸਕਦੇ ਹਾਂ ਇਹ ਇੱਕ ਇੱਕ ਸੂਤਰਧਾਰਵੀ ਬੰਦਾ ਹੈਗਾ ਇੰਟਰਸਟਿੰਗ ਕਰੈਕਟਰ ਹੈਗਾ ਜਿਸ ਜਿਹੜਾ ਬਾਹਰ ਇਥੋਂ ਹਿੰਦੁਸਤਾਨ ਦੇ ਵਿੱਚੋਂ ਟੌਕੀ ਰੂਟ ਨਾਲ ਬਾਹਰ ਜਾਂਦਾ ਹੈਗਾ ਤੇ ਜਿਹੜਾ ਪਾਕਿਸਤਾਨ ਦਾ ਜਿਹੜਾ ਟੈਰਿਸਟ ਹੈਗਾ ਜਸ਼ਾਨ ਸੁਜਾਦ ਪੱਟੀ ਤੇ ਜਸ਼ਾਨ ਅਫਸਰ ਜਿਹੜਾ ਜੁੰਦਰ ਰੂਲਰ ਉਹਨਾਂ ਦੇ ਕੰਟੈਕਟ ਦੇ ਵਿੱਚ ਆਂਦਾ ਹੈ ਇਹ ਜੰਪਾਲ ਐਕਚੁਅਲੀ ਹੈਗਾ ਕਲਕੱਤੇ ਦਾ ਅਮਨ ਜੀ ਅਮਨਦੀਪ ਜਿਹੜਾ ਅਮਨ ਪੰਨੂ ਜਿਹਨੂੰ ਕਹਿੰਦੇ ਹੈ ਇਸਦੇ ਇਸਦੇ ਜਦੋਂ ਪਰਸਨਲ ਲਾਈਫ ਦੇ ਵਿੱਚ ਮੈਂ ਜਾਣ ਨਹੀਂ ਚਾਹੁੰਦਾ ਇਹਦੀ ਮਾਤਾ ਦਾ ਮਾਤਾ ਦਾ ਡਿਵੋਰਸ ਹੁੰਦਾ ਹੈ ਇਹ ਇਸ ਨੂੰ ਆਪਣੇ ਪੇਕੇ ਛੱਡ ਜਾਂਦੀ ਹੈ ਜੋ ਕਿ ਗੁਰਦਾਸਪੁਰ ਵਿੱਚ ਨੇ ਇਹ ਇੱਥੇ ਹੀ ਪੜਦਾ ਹੈਗਾ 10ਵੀਂ ਕਰਦਾ ਹੈ 12ਵੀਂ ਕਰਦਾ ਹੈ ਇਸੇ ਕਰਕੇ ਹੀ ਇਹ ਗੁਰਦਿੱਤ ਦੇ ਨਾਲ ਟਕ ਵਿੱਚ ਆਉਂਦਾ ਸੋ ਅਸੀਂ ਹੁਣ ਤੱਕ ਮਨੀਟਰੀਲ ਲੋਜਿਸਟਿਕਸ ਜਿਨ੍ਹਾਂ ਨੇ ਪ੍ਰੋਵਾਈਡ ਕੀਤੇ ਉਹ ਕਾਫੀ ਘੱਟ ਤੱਕ ਅਸੀਂ ਅਨਰੀਵਲ ਕੀਤਾ ਤਾਂ ਹੀ ਅਸੀਂ ਇਹਨਾਂ ਦੀ ਗ੍ਰਫਤਾਰੀ ਕੀਤੀਏ ਉਸ ਤੋਂ ਬਾਅਦ ਹੀ ਜਿਹੜੀ ਗਾਂ ਕਲੂ ਮਿਲੇ ਉਹਦੇ ਕਰਕੇ ਹੀ ਛਾਪਾਂ ਮਾਰੀਆਂ ਹੋਈਆਂ ਉਸੇ ਕਰਕੇ ਹੀ ਬੰਦੇ ਆਇਡੈਂਟੀਫਾਈ ਹੋਏ ਆ ਉਸੇ ਤੋਂ ਪਤਾ ਲੱਗਿਆ ਹਰਪੁਨ ਰਵੜ ਸੀ ਉਸੇ ਤੋਂ ਹੀ ਪਤਾ ਲੱਗਿਆ ਕਿ ਵਿਜੇ ਪ੍ਰਜਾਪਤੀ ਰਵੜ ਸੀ ਉਸੇ ਤੋਂ ਹੀ ਪਤਾ ਲੱਗਿਆ ਕਿ ਨਵੀਨ ਚੌਧਰੀ ਨੌਰਡ ਹੈ ਉਸੇ ਤੋਂ ਹੀ ਪਤਾ ਲੱਗਿਆ ਕਿ ਕੁਸ਼ਲ ਨੌਰਡ ਹੈ ਜਿਹੜੇ ਦੋਨੋਂ ਮੋਡੂਲਾਂ ਦੇ ਇੱਕ ਇੱਕ ਬੰਦੇ ਆ ਜਿੰਨੜੇ ਅਸੀਂ ਆਇਡੈਂਟੀਫਾਈ ਕੀਤੇ ਆ ਉਹ ਮੈਂ ਤੁਹਾਨੂੰ ਨਹੀਂ ਦੱਸ ਸਕਦਾ ਜੋ ਕੋਈ ਇਸ ਪਾਸਾ ਸਾਰਾ ਗੇਟ ਆਨ देयर आर ਮੈਨੀ ਇਸ਼ੂਸ ਦੈਟ ਬੀਗ ਸਰ ਜਿਹੜੀ ਪੁਲਿਸ ਹੁੰਦੀ ਹੈ ਪਬਲਿਕ ਡੀਲਿੰਗ ਲਈ ਹੁੰਦੀ ਹੈ ਲਗਾਤਾਰ ਕਦੀ ਕਿਸੇ ਦਾ ਕੋਈ ਚੋਰੀ ਹੋ ਗਿਆ ਜਾਂ ਕੋਈ ਆਪਸੀ ਤਰੇ ਲੁਕਲੇਸ਼ ਹੋ ਗਿਆ ਆਪਣੀ ਡੀਗਲਿੰਗ ਮਾ ਜਗਾ ਤਿਆਨ ਹੁੰਦਾ ਇਹਨੂੰ ਅਸੀਂ ਫੇਲਰ ਇੰਟੈਲੀਜੈਂਸ ਕਹਿ ਸਕਦੇ ਹਾਂ ਸਰ ਇਟਾ ਵਟਾ ਨੈਟਵਰਕ ਹੈ ਆਈਐਸਆਈ ਦਾ ਇਹਨੂੰ ਇੰਟੈਲੀਜੈਂਸ ਕਲੀਅਰ ਕਹਿ ਸਕਦੇ ਆ ਕੇਂਦਰੀ ਏਜੰਸੀਆਂ ਦਾ ਨਹੀਂ ਗੈਦਰੀ ਏਜੰਸੀਆਂ ਦਾ ਇੰਟੈਲੀਜੈਂਸ ਫੇਲ ਨਹੀਂ ਜੇ ਅਸੀਂ ਸਕੂਨ ਦੀ ਨੀਂਦ ਸੋਚ ਰਹੇ ਹਾਂ ਸੋ ਰਹੇ ਹੈਗੇ ਆ ਤਾਂ ਇਹਦੇ ਮਤਲਬ ਇਹ ਨਹੀਂ ਇਹ ਤਾਂ ਕੁਝ ਉਹਨਾਂ ਦੇ ਤਾਂ 1000 ਅਟੈਂਪਸ ਹੈਗੇ ਜਿਹੜੀਆਂ ਆਪਾਂ ਉਹ ਪੋਜ਼ਿਟਿਵ ਸਾਈਡ ਦੇਖੀਏ ਕਿ ਕਿੰਨੀਆਂ ਅਟੈਂਪਸ ਨੂੰ ਅਸੀਂ ਨਤਾਰਾ ਕਰਦੇ ਆ ਕਿੰਨੀਆਂ ਅਗਾ ਜਿਹੜੀਆਂ ਇਹਨਾਂ ਨੇ ਕਰਨੀਆਂ ਸੀ ਉਹਨਾਂ ਨੂੰ ਬਚਾਣੇ ਹੈਗੇ ਆ ਬਹੁਤ ਸਾਰਾ ਜਿਹੜਾ ਪਾਕਿਸਤਾਨ ਦਾ ਸਾਰਾ ਆਈਐਸਏ ਦਾ ਜੋਰੀ ਹਿੰਦੁਸਤਾਨ ਦੇ ਵਿੱਚ ਰਾਜ ਦਾ ਫਲਾਂ ਦੇ ਵਿੱਚ ਲੱਗਿਆ ਹੋਇਆ ਪੰਜਾਬ ਪੰਜਾਬ ਜਿਆਦਾ ਟਾਰਗੇਟ ਹੈ ਤੁਸੀਂ ਮੰਨਦੇ ਹੋ ਇਹ ਪੰਜਾਬ ਜਿਹੜਾ ਸਰਦੀ ਸੂਬਾ ਕਰਕੇ ਸਰਦੀ ਸੂਬਾ ਜਜਾਰੂ ਲੋਕ ਨੇ ਇਸ ਨੂੰ ਤਾਂ ਕਮਜ਼ੋਰ ਕਰਨ ਦੀ ਸੋਚਣਾ ਪਹਿਲਾਂ ਜੇ ਆਪਾਂ ਆਪਾਂ ਕਰ ਰਹੇ ਹਾਂ ਦੇ ਆਪਾਂ ਦਿਲ ਨੂੰ ਮੇਰੇ ਨਾਲ ਜਲਦੀ ਧੜਕਨ ਰੁਕ ਗਈ ਤੇ ਆਪੇ ਬੰਦਾ ਮਰ ਜੂਗਾ ਪੰਜਾਬ ਇਸ ਦੀ ਹਾਰਟ ਆਫ ਦੀ ਨੋਸ਼ਨ ਸੋ ਇਸ ਕਰਕੇ ਐਸਐਸ ਨੇ ਤੁਹਾਨੂੰ ਲੰਬੇ ਸਮੇਂ ਜਾਗਰਤ ਕੀ ਹੋਣਾਂ ਦੇ ذریعے ਇਹਨਾਂ ਦੇ ਉੱਤੇ ਚੜ ਗਏ ਨੇ ਬਹੁਤ ਸਾਰੇ ਜਿਹੜੇ ਗੈਂਗਸਟਰ ਨੇ ਅਤਵਾਦੀ ਜਿਹੀ ਜੱਜੇ ਬੰਦਿਆਂ ਨੇ ਇਹਨਾਂ ਨਾਲ ਉਹਨਾਂ ਦੀ ਕੋਲੈਬੋਰੇਸ਼ਨ ਹੋ ਗਈ ਹੈ ਉਹ ਜਿਹੜੇ ਇਸ ਤਰ੍ਹਾਂ ਦੇ ਇਨਸੀਡੈਂਟ ਕਰ ਰਹੇ ਨੇ ਥਰ ਇਜ਼ ਨੋ ਡਾਊਟ ਕਿ ਜਿਹੜੇ ਗੈਂਗਸਟਰਸ ਜਿਹੜੇ ਹੈਗੇ ਆ ਉਹ ਰੈਡੀਕਲਾਈਜ਼ ਹੋ ਚੁੱਕੇ ਨੇ ਐਂਟੀ ਸੋਸ਼ੀਅਲ ਐਕਟੀਵਿਟੀ ਆ ਆਪਣੀ ਜਿਹੜੀ ਜਿਹੜੀ ਕਹਿੰਦੇ ਗਲੀਆਂ ਦੀ ਲੜਾਈ ਤੋਂ ਉਹ ਅੱਗੇ ਹੋ ਕੇ ਦੇਸ਼ ਦੇ ਐਂਟੀ ਨੈਸ਼ਨਲ ਐਕਟੀਵਿਟੀਜ਼ ਦੇ ਵਿੱਚ ਉਹ ਆਪਣੇ ਪਾਰਟਿਸਿਪੇਟ ਕਰਦੇ ਤੇ ਆ ਕਿ ਉਹਨਾਂ ਨੂੰ ਜਿਸ ਤਰ੍ਹਾਂ ਲੰਡਾ ਹੋਇਆ ਉਹ ਸਾਰਿਆਂ ਨੂੰ ਡੈਸੀਨੇਟਿਡ ਇੰਡੀਜ ਟੈਰਰਿਸਟ ਡਿਲੀਰ ਕੀਤਾ ਜਾ ਚੁੱਕਿਆ ਪੰਜਾਬ ਸਰਕਾਰ ਵੱਲੋਂ ਸੋ ਮਤਲਬ ਸੈਂਟਰਲ ਗਵਰਨਮੈਂਟ ਵੱਲੋਂ ਸੋ ਇਹ ਥੀਸ ਥਿੰਗਸ ਤੁਹਾਡੀ ਗੱਲ ਇਸ ਤਰ੍ਹਾਂ ਨਜ਼ਰ ਆਏ ਸਾਰੀ ਹਾਂ ਅਸੀਂ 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 ਇਹਨਾਂ ਤੇ ਪੰਨੀ ਨਜ਼ਰ ਬਣਾਈ ਰੱਖਦੇ ਆ ਅਸੀਂ ਜਿਹੜੀਆਂ ਚੀਜ਼ਾਂ ਅਸੀਂ ਆ ਆਪਣੇ ਪੱਤਰ ਤੇ ਨਕਾਰਾ ਕਰ ਦਿੰਨੇ ਆ ਉਹ ਪਬਲਿਕ ਥੀਚ ਨਹੀਂ ਆਂਦੀਆਂ ਜਿਹੜੀ ਚੀਜ਼ ਹੈਗੀ ਆ ਉਸ ਨੂੰ ਅਸੀਂ ਛਪਾਂਗੇ ਸਰ ਪੁਲਿਸ ਮੁਲਾਜ਼ਮ ਜੀ ਨਹੀਂ ਉਸ ਟਰੈਕਟ ਵਿੱਚ ਜਿਹੜਾ ਬਲਾਸਟ ਹੋਇਆ ਸੀ ਉਸ ਦੇ ਵਿੱਚ ਕੋਈ ਪੁਲਿਸ ਨਹੀਂ ਉਹਦੇ ਵਿੱਚ ਵੈਜਨਰ ਦੀ ਕਿਰਪਾ ਰਹੀ ਹੈ ਕਿ ਨਹੀਂ ਕੋਈ ਪੁਲਿਸ ਮੁਲਾਜ਼ਮ ਨਹੀਂ ਕੋਈ ਸਰ ਇਹ ਕੋਰ ਲਾਗੀ ਕਿ ਜਿਵੇਂ ਟਰੈਵਲਿੰਗ ਵੇਲੇ ਜਿਹੜੀਆਂ ਇਤਰਾਜਯੋਗ ਸਮੱਗਰੀਆਂ ਹੁੰਦੀਆਂ ਤੇ ਸਕੈਨ ਕਰਦਾ ਕਚਨ ਲਾਗੂ ਕਰਨ ਵਾਸਤੇ ਕੋਈ ਆਉਂਦੀ ਇਹ ਜਿਹੜਾ ਟਰੈਵਲਿੰਗ ਦੌਰਾਨ ਜਿਹੜੀਆਂ ਗੱਡੀਆਂ ਸਕੈਨ ਹੋਇਆ ਕਰਦੇ ਜੋ ਸਾਡਾ ਇਤਰਾਜਯੋਗ ਸਮੱਗਰੀਆਂ ਜਿਹੜੀਆਂ ਇਸ ਬਾਰੇ ਗੱਲ ਦੇਖੋ ਡਿਜੀਟਲ ਟੈਕਨੋਲੋਜੀ ਅਪਗ੍ਰੇਡੇਸ਼ਨ ਹੈ ਉਹ ਦੇਸ਼ ਦੇ ਵਿੱਚ ਕਾਫੀ ਵੱਡੇ ਪੱਧਰ ਤੇ ਹੋ ਰਹੀ ਹੈ ਪੰਜਾਬ ਪੁਲਿਸ ਦੀ ਆਪੀ ਟੈਕਨੋਲੋਜੀ ਜਿਸ ਤਰ੍ਹਾਂ ਆਪਾਂ 에어ਪੋਰਟਸ ਤੇ ਜਾਣਦੇ ਆ ਬੈਗੇਜ ਚੈੱਕ ਕਰਨ ਲਈ ਸੋ ਟੋਲ ਪਲਾਜ਼ਿਆਂ ਤੇ ਇਹ ਵੀਜ਼ਾ ਦੇ ਪ੍ਰਪੋਜ਼ਲਸ ਸਾਨੀਆਂ ਸੈਂਟਰਲ ਏਜੰਸੀਜ਼ ਇੰਟੈਲੀਜੈਂਸ ਏਜੰਸੀਜ਼ ਪੁਲਿਸ ਏਜੰਸੀਜ਼ ਇਸ ਤੇ ਉੱਤੇ ਗੰਭੀਰ ਤਰ੍ਹਾਂ ਨਾਲ ਵਿਚਾਰ ਵਟਾਂਦਰਾ ਹੋ ਰਿਹਾ ਹੈ ਆਈ ਥਿੰਕ ਮੋਡਰਨਾਈਜੇਸ਼ਨ ਅੰਦੇ ਸਮੇਂ ਦੇ ਵਿੱਚ ਇਹ ਚੀਜ਼ਾਂ ਲਾਗੂ ਹੋਣਗੀ। ਥੋੜੇ ਦਿਨ ਪਹਿਲਾਂ ਕੇਂਦਰੀ ਮੰਤਰੀ ਇਹੋ ਸਵਾਲ ਕੀਤਾ ਹੈ ਕਿ ਉਹਦੇ ਵੀ ਖਿਆਲ ਆ ਕਿ ਉਹ ਇਤਹਾਸਕ ਸਮਗਰੀ ਨੂੰ ਮੇਨ ਟਾਰਗੇਟ ਤੇ ਪਹੁੰਚ ਜਿਵੇਂ ਲਾਲ ਕਿਲਾ ਹੈ ਤੇ ਕਾਫੀ ਦੂਰੋਂ ਹੋ ਕੇ ਇੱਥੇ ਤੱਕ ਪਹੁੰਚਣਾ ਇੱਕ ਬੜਾ ਬੜਾ ਪ੍ਰੈਸ਼ਰ ਵੀ ਕਰਦਾ ਹੈ। ਠੀਕ ਹੈ ਤੁਹਾਡੀ ਗੱਲ ਪ੍ਰਸ਼ੰਚਨ ਬੰਦਾ ਪਰ ਐਟ ਦੀ ਸੇਮ ਟਾਈਮ ਯੂ نو ਇਹ ਚੀਜ਼ਾਂ ਜਿਹੜੀਆਂ ਇੰਟੈਲੀਜੈਂਸ ਜਿਹੜੀਆਂ ਚੀਜ਼ਾਂ ਅਸੀਂ ਬਾਅਦ ਫਿਰ ਇੱਥੇ ਕਰਾਂਗਾ ਕਿ ਲੈਟ ਅਸ ਸੀ ਦਿ ਪੋਜ਼ਿਟਿਵਿਟੀ ਆਫ ਦੀ ਥਿੰਗਸ ਕਿ ਜਿੰਨ ਰਾਤ ਮਤਲਬ ਜਿਹੜੀਆਂ ਜੇ ਮੈਂ ਤਾਰੀਫ ਕਰਾਂ ਜਿਹੜੇ ਗੁਰਦਾਸਪੁਰ ਪੁਲਿਸ ਦੀ ਮਿਸਟਰ ਵਰਜੋਤ ਮਹਿਲ ਦੀ ਕਾਉਂਟਰ ਇੰਟੈਲੀਜੈਂਸ ਤੋਂ ਜਿਨ੍ਹਾਂ ਨੇ ਦਿਨ ਰਾਤ ਇੱਕ ਕਰਕੇ ਇਟ ਇਜ਼ ਨੋਟ ਐਨ ਈਜ਼ੀ ਜੌਬ ਯੂ نو ਮੇਰੇ ਦੇ ਵਿੱਚ ਮਾਸਕਦ ਬੰਦੇ ਐ ਕਿੱਥੋਂ ਆਏ ਕਿੱਥੇ ਚਲੇ ਗਏ ਤੇ ਕੋਈ ਦੀਆਂ ਰੈਮੂਕੇਸ਼ਨਸ ਕੀ ਆ ਗਈ ਤੁਸੀਂ ਦੇਖੋ ਇਹ ਬਵਾਲੀਅਰ ਦਾ ਬੰਦਾ ਵਿੱਚ ਇਨਵੋਲਡ ਹੈ ਜੀਰੇ ਦਾ ਬੰਦਾ ਇਨਵੋਲਡ ਹੈ ਕੋਈ ਕਿਸੇ ਹਰਿਆਣੇ ਦਾ ਮਤਲਬ ਹਰਿਆਣਾ ਮਤਲਬ ਕੋਈ ਸ਼ਾਰਪੁਰ ਦੇ ਬੰਦੇ ਇਨਵੋਲਡ ਨੇ ਤਲਵਾੜੇ ਦੇ ਬੰਦੇ ਇਨਵੋਲਡ ਨੇ ਸੋ ਇਹ ਜਿਹੜੀਆਂ ਤਾਰਾਂ ਗਈਆਂ ਕਾਫੀ ਗੁੰਝਲਦਾਰ ਹੁੰਦੀਆਂ ਉਹਨਾਂ ਨੂੰ ਉਹਨਾਂ ਨੂੰ ਸੁਲਝਾਣਾ ਟਾਈਮ ਕੰਜ਼ਿਊਮਿੰਗ ਹੈ ਪਰ 26 ਤਰੀਕ ਦੀ ਐਫ ਆਈ ਆਰ ਹੈ 30 ਤਰੀਕ ਨੂੰ ਅਸੀਂ ਦੋਨੋਂ ਮੋਡਿਊਲ ਬਸਟ ਕਰ ਦਿੰਨੇ ਆਂ ਚਲਾਗਾ ਜੋ ਕੰਮ ਵੀ ਹੈਗਾ ਮੇਰੇ ਸਾਹਮਣੇ ਇਸ ਟੀਮ ਦਾ ਅ ਰਿਪੋਰਟ ਜਿਹੜਾ ਇਹ ਸਾਰਾ ਮੋਡਿਊਲ ਇੱਕ ਮੋਡਿਊਲ ਇੱਕ ਮੋਡਿਊਲ ਜਿਹੜਾ ਨਹੀਂ ਦੇਖੋ ਇਸ ਨਾਲ ਦੋਨੋਂ ਮੋਡਿਊਲਾਂ ਦੇ ਵਿੱਚ ਦੋ ਮੋਡਿਊਲ ਬਣਾਏ ਤਿੰਨ ਤਿੰਨ ਪੰਧਿਆਂ ਜਿਨ੍ਹਾਂ ਨੇ ਇਹ ਇਸ ਨੂੰ ਵਾਰਦਾਤਾਂ ਨੂੰ ਆਜਾਣ ਦੇਣਾ ਸੀ ਅੱਲੇ ਮੋਡੂਲ ਦੇ ਵਿੱਚੋਂ ਦੋ ਬੰਦੇ ਅਰੈਸਟ ਹੋਏ ਜਿਹੜੀ ਦਿੱਲੀ ਪੁਲਿਸ ਨੇ ਕੀਤੇ ਹਰਗੁਣ ਤੇ ਵਿਜੇ ਪ੍ਰਜਾਪਤੀ ਗਵਾਲੀਅਰ ਤੀਸਰਾ ਬੰਦਾ ਅਸੀਂ ਆਇਡੈਂਟੀਫਾਈ ਕੀਤਾ ਹੈਗਾ ਉਹਨੂੰ ਅਰੈਸਟ ਕਰਦੀਆਂ ਅਸੀਂ ਸਾਡੀਆਂ ਮਤਲਬ ਵੀ ਆਰ ਟ੍ਰਾਈਂਗ ਟੂ ਇਨਵੈਸਟਿਗੇਟਡ ਆਈ ਐਂਡ ਡਰੋਨ ਰਾਈ ਹੈ ਇਸ ਉਸ ਬਾਰੇ ਇਹ ਇੱਕ ਆਈ ਆਈ ਇੱਕ ਇਨਵੈਸਟੀਗੇਸ਼ਨ ਦਾ ਵਿਸ਼ਾ ਹੈਗਾ ਅਸੀਂ ਹੁਣ ਸਾਰੇ ਜਦੋਂ ਦਿੱਲੀ ਵਾਲੇ ਵੀ ਉਹਨਾਂ ਤੋਂ ਮੇਨ ਤੋਂ ਪੁੱਛਣਗੇ ਆ ਜਿਹੜੇ ਬੰਦੇ ਆ ਜਦੋਂ ਹੁਣ ਇਹਨਾਂ ਨਾਲ ਸਾਡਾ ਇੱਕ ਫਾਇਰ ਚੇਂਜ ਹੋਇਆ ਹਾਲੇ ਅੰਡਰ ਟ੍ਰੀਟਮੈਂਟ ਹੈ ਇਦੋਂ ਇਹਨਾਂ ਤੋਂ ਅਸੀਂ ਪੁੱਛ ਕੇ ਕਰਾਂਗੇ ਵੀ ਇਹ ਅਪਡੇਟ ਯੂ ਕੋਲ ਸਰ ਇਹ ਜਿਹੜੀ ਪੁਲਿਸਿੰਗ ਹੁੰਦੀ ਹੈ ਸਰ ਇਹ ਮਾਮਲੇ ਚ ਪੁਲਿਸ ਨੂੰ ਕਟਵਰਨ ਦੇ ਚ ਰੱਖਿਆ ਗਿਆ